ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡਾ ਪੰਜਾਬ ਆ ਜੀ, ਲੱਗਦਾ ਨਾ ਜਿਵੇਂ ਫਰਸ਼ ਲੱਗੀ ਹੁੰਦੀ ਹੈ ਜੀ, ਹਰੀ ਹਰੀ ਫਰਸ਼ ਕਿੰਨੀ ਸੋਹਣੀ ਲੱਗੀ ਜਾਂਦੀ ਹੈ ਜੀ। ਆਹ ਦੇਖੋ ਜੀ, ਰੰਗ ਬਰੰਗਾ ਸਾਡਾ ਪੰਜਾਬ, ਬਹੁਤ ਹੀ ਵਧੀਆ ਲੋਕੇਸ਼ਨ ਬਣੀ ਜਾਂਦੀ ਆ। ਤੇ ਅੱਜ ਮੀਂਹ ਦਾ ਵੀ ਮੈਨੂੰ ਲੱਗਦਾ ਮਾੜਾ ਮਾੜਾ ਆ ਸਕਦਾ। ਇੱਕ ਮੈਂ ਗੱਲ ਕਰਨਾ ਚਾਹਣਾ ਜੀ, ਕਈ ਬੰਦੇ ਕਹਿੰਦੇ ਆ ਵੀ ਸਬਰ ਕਿਹਦੇ 'ਚ ਜ਼ਿਆਦਾ। ਮੈਂ ਜਿੱਥੋਂ ਤੱਕ ਮੇਰੀ ਸੋਚ ਆ, ਮੈਂ ਕਹਿੰਦਾ ਜਿਹੜਾ ਜ਼ਿਮੀਂਦਾਰ ਆ ਇਹਦਾ ਸਬਰ ਬਹੁਤ ਵੱਡਾ ਹੁੰਦਾ। ਕਿਵੇਂ ਵੱਡਾ ਹੁੰਦਾ? ਇੱਕ ਦੇਖ ਲਓ, ਕੋਈ ਵੀ ਬੰਦਾ ਦੁਕਾਨਦਾਰੀ ਕਰਦਾ ਜਾਂ ਕੁਛ ਵੀ ਕਰਦਾ, ਉਹ ਪਹਿਲਾਂ ਕੀ ਕਹਿੰਦਾ? ਲੈਟਰ ਪਾ ਦਿਓ ਉੱਤੇ ਵੀ ਮੀਂਹ ਕਣੀ ਨਾ ਡਿੱਗ ਪਏ, ਐ ਨਾ ਹੋ ਜੇ। ਆਹ ਦੇਖ ਲਓ ਜੀ, ਫਸਲਾਂ ਐਂ ਹੀ ਪਈਆਂ, ਦੁਕਾਨਦਾਰੀਆਂ ਖੁੱਲੀਆਂ ਪਈਆਂ ਜ਼ਿਮੀਂਦਾਰਾਂ ਦੀਆਂ। ਤੇ ਬੀ ਪਾ ਕੇ ਛੇ ਮਹੀਨੇ ਉਸ ਚੀਜ਼ ਨੂੰ ਉਡੀਕਣਾ ਵੀ ਕਦੋਂ ਉਹਦਾ ਝਾੜ ਹੋਊਗਾ, ਕਦੋਂ ਸਾਰਾ ਕੁਝ ਹੋਊਗਾ, ਵੀ ਉਦੋਂ ਉਹਦਾ ਝਾੜ ਲੈਣਾ। ਵੀ ਜਦੋਂ ਝਾੜ ਮਿਲੂਗਾ, ਉਸ ਤੋਂ ਬਾਅਦ ਮਿਲ ਕੇ ਉਹਨੂੰ ਦਾਣਾ ਮੰਡੀ 'ਚ ਵੀ ਜਾਣਾ ਪੈਂਦਾ, ਉੱਥੇ ਦਾਣਾ ਮੰਡੀ 'ਚ ਵੀ ਟਾਈਮ ਲੱਗਦਾ। ਵੀ ਇਹ ਨਾ ਕਹਿਣਾ ਚਾਹਣਾ ਵੀ ਜ਼ਿਮੀਂਦਾਰ ਦਾ ਜਿਹੜਾ ਸਬਰ ਆ, ਇਹ ਨੈਚੁਰਲ ਤੌਰ ਤੇ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ, ਕਿਉਂਕਿ ਜ਼ਿਮੀਂਦਾਰ ਬਹੁਤ ਵੱਡਾ ਹੈ ਹਰ ਪਾਸਿਓਂ। ਮਤਲਬ ਜੇ ਫਸਲ ਪੱਕ ਜੇ, ਮੀਂਹ ਜ਼ਿਆਦਾ ਆ ਜੇ, ਤਾਂ ਫੇਰ ਵੀ ਜ਼ਿਮੀਂਦਾਰ ਨੂੰ ਟੈਨਸ਼ਨ। ਜੇ ਫ ਫਸਲ ਮਤਲਬ ਅੱਜ ਖੜੀ ਆ, ਮੀਂਹ ਘੱਟ ਆ ਜੇ, ਤਾਂ ਜ਼ਿਮੀਂਦਾਰ ਨੂੰ ਐ ਟੈਨਸ਼ਨ ਵੀ ਮੀਂਹ ਨਹੀਂ ਪੈ ਰਿਹਾ। ਜਿਹੜੀ ਜ਼ਿਮੀਂਦਾਰ ਦੀ ਜ਼ਿੰਦਗੀ ਹੈ ਨਾ, ਇਹ ਹਰ ਟਾਈਮ ਟੈਨਸ਼ਨ 'ਚ ਕੱਟਦੀ ਆ, ਹਰ ਟਾਈਮ। ਇਹ ਛੋਟੀ ਮੋਟੀ ਗੱਲ ਨਹੀਂ ਜ਼ਿਮੀਂਦਾਰ ਬਣਨਾ। ਇੱਕ ਟਾਈਮ ਇਹਨਾਂ ਨੂੰ ਰਾਤ ਨੂੰ ਇਹ ਮਤਲਬ ਪਾਣੀ ਲਾਉਣ ਆਉਂਦੇ ਆ, ਸੱਪਾਂ ਦੀਆਂ ਸਿਰੀਆਂ ਦੇ ਉੱਤੋਂ ਦੀ ਪੈਰ ਰੱਖਦੇ ਆ, ਵੀ ਰੱਖਣੇ ਵੀ ਪੈਂਦੇ ਆ। ਇਹ ਨਹੀਂ ਮੈਂ ਕਹਿੰਦਾ ਵੀ ਕਮਾਈ ਹੈ ਨਹੀਂ, ਕਮਾਈ ਬਹੁਤ ਆ, ਕਮਾਈ ਬਹੁਤ ਆ, ਪਰ ਰਿਸਕ ਵੀ ਬਹੁਤ ਜ਼ਿਆਦਾ। ਜ਼ਿਮੀਂਦਾਰ ਭਰਾਵਾਂ ਨੂੰ ਭਾਈ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜ਼ਿਮੀਂਦਾਰ ਉਹ ਨਹੀਂ ਹੁੰਦਾ ਇਕੱਲਾ ਜੱਟ ਹੁੰਦਾ, ਜਿਹੜਾ ਜਿਹੜਾ ਮਤਲਬ ਖੇਤੀਬਾੜੀ ਦਾ ਕੰਮ ਕਰਦਾ ਨਾ, ਭਲਾ ਉਹ ਮਹਾਜਨੀ ਕਰਦਾ, ਭਲਾ ਉਹ ਮਜਬੀ ਸਿੱਖ ਹੀ ਕਰਦਾ, ਭਲਾ ਉਹ ਜੱਟ ਜ਼ਿਮੀਂਦਾਰ ਕੋਈ ਵੀ ਆ, ਉਹਨੂੰ ਜਿਹੜਾ ਖੇਤ 'ਚ ਵੜਦਾ ਉਹਨੂੰ ਜ਼ਿਮੀਂਦਾਰ ਹੀ ਮੰਨਿਆ ਜਾਊਗਾ। ਤੇ ਇਸ ਕਰਕੇ ਮੈਂ ਕਹਿਣਾ ਚਾਹਣਾ ਵੀ ਜ਼ਿਮੀਂਦਾਰ ਭਰਾਵਾਂ ਨੂੰ ਵੱਧ ਤੋਂ ਵੱਧ ਵੀ ਮਤਲਬ ਅੱਜ ਮੀਂਹ ਦਾ ਮੌਸਮ ਹੋਇਆ ਪਿਆ, ਕਈ ਜ਼ਿਮੀਂਦਾਰ ਕਹਿੰਦੇ ਹੋਣਗੇ ਯਾਰ ਝੋਨੇ ਨੂੰ ਪਾਣੀ ਬਹੁਤ ਆ, ਕਈਆਂ ਦਾ ਕਹਿਣਾ ਹੋਊਗਾ, ਪਰ ਕਈ ਜ਼ਿਮੀਂਦਾਰ ਕਹਿੰਦੇ ਹੋਣਗੇ ਯਾਰ ਬਾਹਲਾ ਨਾ ਆ ਜੇ, ਕਿਉਂਕਿ ਬਹੁਤ ਹੀ ਉਧਰਲੇ ਪਾਸੇ ਬੁਰਾ ਹਾਲ ਹੋਇਆ ਪਿਆ ਵੀ ਪਾਣੀ ਪੂਣੀਆਂ ਨਾਲ ਬੰਨ ਬੁੰਨ ਟੁੱਟੇ ਪਏ ਆ, ਬੁਰਾ ਹਾਲ ਹੋਇਆ ਪਿਆ ਜੀ।
ਤੇ ਮੱਝਾਂ ਮੁੱਝਾਂ ਵੀ ਲੋਕਾਂ ਦੀਆਂ ਵੀ ਮੈਂ ਕਹਿਣਾ ਮਹਾਰਾਜ ਸਾਡੇ ਤੇ ਕਿਰਪਾ ਬਣਾ ਕੇ ਰੱਖੀ ਸਾਡੇ ਸਾਰੇ ਭਰਾਵਾਂ ਤੇ, ਵੀ ਸਾਡੇ ਤੇ ਮਹਾਰਾਜ ਵੀ ਜਿਨ੍ਹਾਂ ਤੇ ਵੀ ਇਹ ਦੌਰ ਆਇਆ ਉਹਨਾਂ ਨੂੰ ਵੀ ਮਹਾਰਾਜ ਤੰਦਰੁਸਤੀ ਦੇਵੇ, ਕਿਉਂਕਿ ਘਰ ਵਾਸ ਘਰ ਵਸਦੇ ਹੀ ਵਧੀਆ ਲੱਗਦੇ ਆ। ਜੇ ਘਰ ਵਸਣਗੇ ਤਾਂ ਫੇਰ ਹੀ ਭਰਾ ਦੁਕਾਨਦਾਰਾਂ ਕੋਲੇ ਕੋਈ ਆਊਗਾ। ਇਹ ਕਲੀਅਰ ਆ, ਅਸੀਂ ਦੁਕਾਨਦਾਰ ਆ, ਮੈਂ ਵੀ ਦੁਕਾਨਦਾਰ ਆ ਭਾਈ, ਜੇ ਕੋਈ ਵਸੂਗਾ ਤਾਂ ਫੇਰ ਹੀ ਦੁਕਾਨਦਾਰ ਕੋਲੇ ਕੋਈ ਸੌਦਾ ਲੈਣ ਆਉਂਦੇ ਆ। ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹਣਾ ਵੀ ਜ਼ਿਮੀਂਦਾਰ ਦਾ ਕੋਈ ਵੀ ਬੰਦਾ ਬੀਜ ਸਿੱਟਦਾ, ਉਹਦਾ ਬੀਜ ਉਹਨੂੰ ਬਰਕਤ ਦੇਵੇ, ਝਾੜ ਦੇਵੇ, ਵਧੀਆ ਉਹ ਕਮਾਈ ਕਰੇ, ਕਿਉਂਕਿ ਉਹ ਆਪਣੇ ਸਾਰੇ ਜ਼ਿਮੀਂਦਾਰ ਦਾ ਪੈਸਾ ਮਜ਼੍ਹਬੀ ਸਿੱਖ ਨੂੰ ਜਾਂਦਾ, ਮਜ਼੍ਹਬੀ ਸਿੱਖ ਦਾ ਪੈਸਾ ਦੁਕਾਨਦਾਰਾਂ ਕੋਲੇ ਜਾਂਦਾ। ਇਹ ਸਰਕਲ ਬਣਦਾ ਵੀਰੇ, ਐਂ ਇਹ ਜ਼ਿਮੀਂਦਾਰ ਕਾਮਯਾਬ ਹੋਊਗਾ ਨਾ ਤਾਂ ਫੇਰ ਹੀ ਆਪਣਾ ਹਿੰਦੁਸਤਾਨ ਪੰਜਾਬ ਕਾਮਯਾਬ ਹੋਊਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀ ਗੱਲਾਂ ਕਰਨਾ ਚਾਹੁੰਦਾ ਸੀ ਅੱਜ ਦਾ ਮੈਸੇਜ। ਮੈਂ Sunny Kakkar, ਪਿੰਡ Gurusar. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।